ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਿਹਤ ਥੋੜ੍ਹੀ ਜਿਹੀ ਖਰਾਬ ਜ਼ਿਆਦਾ ਹੋ ਗਈ ਪਾਣੀ 'ਚ ਰਹਿ ਰਹਿ ਕੇ। ਉਹਦੇ ਕਰਕੇ ਮੈਂ ਲੁਧਿਆਣੇ ਆਇਆ ਸੀ ਤੇ ਡਾਕਟਰ ਸਾਹਿਬ ਕੋਲ ਆਇਆ ਸੀ। ਡਾਕਟਰ ਸਾਹਿਬ ਨਾਲ ਗੱਲਾਂ ਕਰਕੇ ਮੇਰੇ ਮਨ 'ਚ ਆਇਆ ਕਿ ਜਿੰਨੇ ਭੈਣ ਭਰਾ ਜਿਹੜੇ ਜਿਹੜੇ ਇਲਾਕਿਆਂ 'ਚ ਵੀ, ਕਿਉਂਕਿ ਪਾਣੀ ਤਾਂ ਹੁਣ ਸਾਰੇ ਇਲਾਕਿਆਂ 'ਚ ਹੀ ਹੈ, ਆਪਾਂ ਜਿਹੜੀ ਪਾਣੀ ਦੇ ਵਿੱਚ ਜਿਹੜੀਆਂ ਚੀਜ਼ਾਂ ਕਰਨੀਆਂ ਨੇ ਹੁਣ ਤੇ ਜਿਹੜੀਆਂ ਨਹੀਂ ਕਰਨੀਆਂ, ਉਹਦੇ ਲਈ ਡਾਕਟਰ ਸਾਹਿਬ ਨਾਲ ਗੱਲ ਚੱਲਦੀ ਸੀ ਵੀ ਆਪਾਂ ਜਿਵੇਂ ਲੋਕ ਕਹਿੰਦੇ ਨੇ DDT ਦਾ ਛਿੜਕਾਅ ਕਰ ਦਿਓ, ਉਹ ਕਿਸੇ ਵੀ ਇਲਾਕੇ 'ਚ ਨਾ ਕਰਿਓ ਮੱਛਰਾਂ ਦੀ ਰੋਕਥਾਮ ਲਈ। ਉਹਦੇ ਲਈ ਡਾਕਟਰ ਸਾਹਿਬ ਨੇ, ਕਿਉਂਕਿ ਇਹ ਗਰਾਊਂਡ ਤੇ ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ, ਡਾਕਟਰ ਵਿਕਾਸ ਗੁਪਤਾ ਦੇ ਕੋਲ ਮੈਂ ਬੈਠਾ ਸੀਗਾ। ਇਹ ਦੇਖਦੇ ਹੋ ਤੁਸੀਂ ਮੇਰੇ ਅੱਖ ਥੱਲੇ ਸਵੈਲਿੰਗ, ਇਹ ਪਾਣੀ ਲੱਗਣ ਨਾਲ ਸਾਰਾ ਫੇਸ ਸਵੈਲ ਹੋ ਗਿਆ, ਨੋਜ਼ ਤੇ ਸਵੈਲਿੰਗ ਹੈ। ਜੇ ਡਾਰਕਨੈਸ ਹੈ ਤਾਂ ਚਲੋ ਕੋਈ ਗੱਲ ਨਹੀਂ, ਹਟ ਜਾਣੀ ਆ 4 ਦਿਨ। ਗਲੇ ਦੀ ਇਨਫੈਕਸ਼ਨ ਹੈ, ਸਾਰਾ ਕੁਝ ਪਾਣੀ ਕਰਕੇ, ਗੰਦਲੇ ਪਾਣੀ ਕਰਕੇ ਹੋ ਰਿਹਾ। ਸੋ ਮਿਲਦੇ ਹਾਂ ਜੀ। ਮੈਂ 2 ਦਿਨ ਦੀ ਛੁੱਟੀ ਲਈ ਹੈ ਸਿਰਫ ਸਕਿਨ ਕਰਕੇ, ਇਨਫੈਕਸ਼ਨ ਕਰਕੇ, ਕੋਈ ਹੋਰ ਮੇਰੇ ਤੋਂ ਇਨਫੈਕਟਡ ਨਾ ਹੋਵੇ, ਕਿਉਂਕਿ ਉੱਥੇ ਸੱਚੀ ਕਹਿਣਾ, ਨਾ ਕੋਈ ਸਤਿ ਸ਼੍ਰੀ ਅਕਾਲ ਕਹਿੰਦਾ, ਨਾ ਕੋਈ ਹੱਥ ਮਿਲਾਉਂਦਾ, ਸਿੱਧੇ ਜੱਫੀਆਂ ਪਾਉਂਦਾ। ਪਿਆਰ ਤੁਸੀਂ ਬਹੁਤ ਕਰਦੇ ਹੋ, ਪਰ ਥੋੜ੍ਹਾ ਆਪਾਂ ਇਨਫੈਕਸ਼ਨ ਦਾ ਵੀ ਧਿਆਨ ਰੱਖੀਏ।